ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਮੈਂ ਤੁਹਾਨੂੰ ਦਿਖਾ ਰਿਹਾ ਗਾ ਇੱਕ ਪੁਰਾਣੇ ਵਣ, ਪੁਰਾਣੇ ਪੰਜਾਬ ਦਾ। ਆ ਦੇਖੋ ਕਲਚਰ। ਹੁਣ ਤਾਂ ਇਹ ਬਿਲਕੁਲ ਪੰਜਾਬ ਚੋਂ ਮੰਨ ਲਾ ਖਤਮ ਹੋਣ ਦੀ ਕਗਾਰ 'ਤੇ ਨੇ, ਬਹੁਤ ਘੱਟ ਰਹਿ ਗਏ ਵਣ। ਇਹ ਘੱਟੋ ਘੱਟ ਮੇਰੇ ਹਿਸਾਬ ਨਾਲ ਇਹਨਾਂ ਦੀ ਉਮਰ ਹੋਣੀ ਹੈ 60-70 ਸਾਲ ਤਾਂ ਨਾਰਮਲੀ ਹੋਣੀ ਹੈ, ਕਿਉਂਕਿ 35 ਸਾਲ ਤਾਂ ਮੈਨੂੰ ਦੇਖਦਿਆਂ ਨੂੰ ਹੋ ਗਏ, ਖਤਮ ਹੋ ਗਏ ਪੰਜਾਬ ਚੋਂ ਵਣ। ਇਹਨਾਂ ਤੇ ਲੱਗਦਾ ਲੁਗਦਾ ਕੁਛ ਨਹੀਂ, ਬਸ ਇਸ ਤਰ੍ਹਾਂ ਹੀ ਪੁਰਾਣੇ ਖੜ੍ਹੇ ਨੇ। ਆਹ ਦੇਖੋ, ਬਸ ਇਹ ਤਿੰਨ ਚਾਰ ਰਹਿ ਗਏ, ਬਾਕੀ ਸਾਰੇ ਖਤਮ ਹੋ ਗਏ। ਤੇ ਇਹ ਚੀਜ਼ਾਂ ਪੰਜਾਬ ਚੋਂ ਬਿਲਕੁਲ ਖਤਮ ਹੋ ਗਈਆਂ। ਇਹਨਾਂ ਦਾ ਖਤਮ ਹੋਣ ਦਾ ਕਾਰਨ ਕੁਛ ਤਾਂ ਮੌਸਮ ਮੌਸਮ ਹੋ ਗਿਆ, ਲੱਗਦਾ ਲੁਗਦਾ ਕੁਛ ਨਹੀਂ ਬਸ।